ਮੈਨੂੰ ਆਵਦੇ ਪੰਖ ਤੇ ਆਵਦੇ ਭਾਈਚਾਰੇ ਤੇ ਵੀ ਯਾਰ ਕਈ ਯਾਰੀ ਅਫਸੋਸ ਯਾਰ ਹੁੰਦਾ ਇਸ ਗੱਲ ਦਾ ਉਹ ਤੁਸੀਂ ਤਾਂ ਮੈਨੂੰ ਕੁੱਲਾ ਨਾ ਛੱਡੋ ਯਾਰ ਉਹ ਤੁਹਾਡੇ ਇਲਾਕੇ ਦਾ ਜਵਾਨ ਕੱਲ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਬਿਸ਼ਰ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ ਉਹ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਧੰਨਿਆਂ ਨੇ ਆ ਕੇ ਕਤਲ ਕਰਤਾ ਉਹ ਤੁਸੀਂ ਅੱਜ ਉਹਦੀਆਂ ਬਕਾਹਾਤਾਂ ਕਰਦੇ ਘਾਪੇ ਖੜੇ ਹੋ ਨਾ ਕੀ ਬਾਈ ਤੇ ਜੀਵਾ ਤੁਹਾਨੂੰ ਜੇ ਇੱਕ ਕਲੇਮ ਜੀ ਸੁਣਾ ਦੇਵਾਂਗਾ ਕਿੰਨਿਆ ਜੀ ਫੀਸ ਲੈ ਰਹੋਗੇ ਤਾਂ ਇਸੇ ਤੁਹਾਨੂੰ ਇਹ ਬੜੇ ਦੇ ਦਿੰਗੇ ਪਰ ਉਹਦੇ ਵਿੱਚ ਕਲਕਾਰੀਆਂ ਹੋਣੀਆਂ ਉਹਦੇ ਵਿੱਚ ਮੇਰੇ ਸਾਹ ਜਿਹੜਾ ਦੇ ਸੰਭੂ ਰਹੂਗੇ ਜਿਹੜਾ ਤੁਹਾਨੂੰ ਇਹ ਪੈਸਾ ਦੇਣਗੇ ਮੈਂ ਆਪ ਇੱਕ ਮੋਵਰ ਕਲਾਸ ਦਾ ਵਿਕਤੀ ਹਾਂ ਜੀ ਅੱਜ ਇੱਥੇ ਤੱਕ ਪਹੁੰਚੇ ਤਾਂ ਮੇਰੇ ਬੱਬਰ ਸ਼ੇਰ ਨੇ ਇੱਥੇ ਆ ਦੇ ਨੂੰ ਅਸੀਂ ਗੱਲਾਂ ਕਰਦੇ ਆ ਪੰਥ ਦੀਆਂ ਗੱਲਾਂ ਕਰਦੇ ਸਾਡੇ ਇੱਕੇ ਦੀਆਂ ਸਾਡੇ ਇੱਕਾ ਕਿੱਥੇ ਆ ਪੱਤ ਰੇਡਾਰ ਦਾ ਮਤਲਬ ਵੀ ਰੋਬ ਨਹੀਂ ਹੁੰਦਾ ਤੇ ਕੱਲ ਨੂੰ ਕੋਈ ਬੰਦਾ ਮੈਨੂੰ ਠੇਕੇ ਤੇ ਕਹਿੰਦੇ ਆਪ ਬੱਚਾ 10 ਹੋਟਲਾ ਵੇਚ ਲੈ ਤੂੰ ਚੰਗੀ ਕਮਾਈ ਹੋ ਜੀਂ ਪਰੰਤੂ ਮੇਰੀ ਆਤਮਾ ਨੂੰ ਇਹ ਚੁੱਪ ਨਹੀਂ ਵੀ ਤੇਰਾ ਪੁੱਤ ਤਾਂ ਨਹੀਂ ਜੀ ਰੋਟੀ ਦੇਖੇਗਾ ਤੂੰ ਹੋਟਲਾ ਵੇਚ ਕੇ ਪੈਸਾ ਕਿਉਂ ਕਮਾਉਣਾ ਤੁਹਾਡੇ ਤੋਂ ਪੁੱਛੇ ਪੋਤਰੀ ਤਿਆਰ ਕਾਜ ਵਾਲੇ ਐਨਾਂ ਭਰਾਵੋ ਨੌਜਵਾਨ ਬੱਚੇ ਬੱਚਿਓ ਸਾਊਟੋ ਪਹਿਲਾਂ ਹਟਿਆ ਕੀ ਕਰਦਾ ਹੈ ਵੈਲ ਜੀ ਕਾ ਖਾਲਸਾ ਸ਼ੁਗਵਾਦ ਕੀ ਫਤਿਹ ਮੱਗਬ ਪਿਛਲੇ 1.5 ਸਾਲ ਤੋਂ ਜਿੱਦਾਂ ਤੁਸੀਂ ਅਵਲ ਜਾਣ ਦਾ ਸਿਲਸਲਾ ਪਰਿਵਾਰ ਨੂੰ ਸਪੋਰਟ ਕਰਨ ਦੀ ਬੜੀ-ਬੜੀ ਜਿਹੜੀ ਤੁਸੀਂ ਮਦਦ ਕੀਤੀ ਆ ਤੁਹਾਡਾ ਫਾਹ ਰਾਂਦਾ ਮੈਂ ਆਪਣੇ ਪਰਿਵਾਰ ਦੀ ਤਰਫੋਂ ਧੰਨਵਾਦ ਕਰਦਾ ਹਾਂ ਤੋ ਕਿ ਹੈ ਕਿ ਸੰਦੇਹ ਨੂੰ ਆਪਾਂ ਜਸਟਿਸ ਦੇ ਨਾਲ ਜੁੜੇ ਹੋਏ ਗੱਲਾਂ ਬਾਤਾਂ ਕਰਦੇ ਆਂ ਹੁਣ ਤੱਕ ਆਪਾਂ ਕੀ ਕੀਤਾ ਕਿੱਥੇ ਕਿ ਪਹੁੰਚੇ ਆਂ ਤਾਂ ਕੁਝ ਜੋ ਸਰਕਾਰ ਵੱਲੋਂ ਜਾਤੀਆਂ ਕੀਤੇ ਜਾਣੀਆਂ ਨੇ ਜਾਂ ਜੋ ਟੀਫਾ ਜਿਹੜੀ ਪਾਰਲਮੈਂਟ ਦਾ ਸਰਕਾਰ ਨੇ ਵਿਖਾਉਣੀ ਹੁੰਦੀ ਹੈ ਉਹਦੇ ਵਿੱਚ ਬਹੁਤ ਵੱਡੀ ਲਾਪਰਵਾਹੀ ਜਿਵੇਂ ਪਹਿਲਾਂ ਵਾਰ ਤੋਂ ਤੁਸੀਂ ਉਦੋਂ ਹੀ ਜੰਗਲ ਕਰ ਰਹੇ ਨੇ ਤਾਂ ਬਦੀਰੇ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਗੈਂਗਸਟਰ ਬਾਦ ਦੇ ਨਾਲ ਗੱਲ ਕਰਦੇ ਵੀ ਸਾਠ ਗਾਠ ਹੁੰਦੀ ਹੈ ਜਾਂ ਉਹਨਾਂ ਨੇ ਕੋਈ ਇਹਨਾਂ ਦੇ ਨਾਲ ਸਮਝੌਤਾ ਕੀਤਾ ਹੁੰਦਾ ਕਿਉਂਕਿ ਇੱਕ ਸਹੀ ਕੰਮ ਕਰਨ ਵਾਲਾ ਗਵਰਨਮੈਂਟ ਦਾ ਸਹੀ ਟੈਕਸ ਭੇ ਕਰਨ ਵਾਲਾ ਨਾਗਰਿਕ ਉਹ ਹਰ ਛੋਟੀ ਗੱਲ ਲਈ ਸੜਕਾਂ ਦੇ ਟੱਕੇ ਖਾ ਰਿਹਾ ਹੈ ਪਰੰਤੂ ਕੋਨੋ ਨੂੰ ਟੂਰਨ ਵਾਲੇ ਖਰਮ ਪਦਾ ਕਰਨ ਵਾਲੇ ਉਹ ਜੇਲਾਂ ਦੇ ਵਿੱਚ ਇੱਕ ਹੋਸਟਲ ਬਣਾ ਕੇ ਕੰਡਾਂ ਦੀ ਬਤੂ ਕਰਕੇ ਉਦਾਂ ਹੀ ਲੋਕਾਂ ਨੂੰ ਧੰਕਾਉਣ ਦਾ ਕੰਮ ਬਾਦ ਅਸਪੋਰਟ ਜਾਰੀ ਹੈ ਪਿਛਲੇ 2-4 ਦਿਨ ਦੇ ਵਿੱਚ ਕੀ ਦੇਖਿਆ ਹੋਣਾ ਥੋੜਾ ਬੋਦਾ ਲੱਗਿਆ ਵੀ ਪੁਲਿਸ ਥੋੜਾ ਜਿਹਾ ਪੈਰਾਂ ਦੇ ਹੌਂਜੀਆਂ ਮਾਰਨ ਦਾ ਲੱਗਿਆ ਚਾਰ ਪੰਜ ਕੇਸ ਹੋਏ ਨੇ ਪਤਾ ਨਹੀਂ ਸੱਚੇ ਜਾਂ ਝੂਠੇ ਰੱਬ ਜਾਣਦਾ ਪਰੰਤੂ ਬਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਐਕਟਿਵ ਆ ਪਰੰਤੂ ਆਪਣੇ ਕੇਸ ਦੇ ਮਾਮਲੇ ਦੇ ਵਿੱਚ ਤਾਂ ਕਿਤੇ ਵੀ ਲੱਗ ਰਿਹਾ ਵੀ ਕੋਈ ਵੀ ਸਿੱਟ ਦਾ ਅਫਸਰ ਜਾਂ ਸਰਕਾਰ ਗੰਦੀ ਹੋਵੇ ਪਿਛਲੇ 8 ਮਹੀਨਿਆਂ ਤੋਂ ਆਪਾਂ ਲਾਰੈਂਸ ਦੀ ਵੀਡੀਓ ਦਾ ਵਿਰੋਧ ਕਰਦੇ ਆ ਰਹੇ ਹਾਂ ਤਾ ਪੂਰੇ 8 ਮਹੀਨਿਆਂ ਦੇ ਵਿੱਚ ਜਾ ਕੇ ਸਰਕਾਰ ਨੇ ਇੱਕ ਗੱਲ ਤਾਂ ਮੰਨੀ ਹੈ ਵੀ ਵੀਡੀਓ ਬਣੀ ਤਾਂ ਜ਼ਰੂਰ ਹੈ ਪਰ ਪੰਜਾਬ ਤੋਂ ਬਾਹਰ ਬਣੀ ਨਹੀਂ ਕਿਤੇ ਇਹ ਤਾਂ ਮੰਨ ਲਿਆ ਬਣੀ ਹੀ ਕਾ ਸਟਡੀ ਦੇ ਵਿੱਚ ਹੁਣ ਕਾ ਸਟਡੀ ਤੁਹਾਡੀ ਹੋਵੇ ਚਾਹੇ ਦੂਜੀ ਸਟੇਟ ਦੀ ਹੋਵੇ ਤਾਂ ਫਿਰ ਜ਼ਿੰਮੇਵਾਰ ਕੌਣ ਹੈ ਐਫਆਈਆਰ ਦਰਜ ਕਰਨ ਲਈ ਰਾਜ਼ੀ ਹੋ ਗਏ ਨੇ ਪਰੰਤੂ ਕਿਸੇ ਬੰਦੇ ਦਾ ਨਾਮ ਨਹੀਂ ਪਾ ਸਕਿਆ ਅਣਪਛਾਤੇਆਂ ਦੇ ਖਿਲਾਫ ਐਫਆਈਆਰ ਦੇਣ ਲੱਗੇ ਨੇ ਨਾਲੇ ਇਹ ਵੀ ਮੰਗੇ ਨੇ ਵੀ ਜਿਹੜੀ ਉਹ ਵੀਡੀਓ ਆ ਉਹ ਗੈਰਕਾਨੂੰਨੀ ਹੈ ਉਹਨੂੰ ਅਸੀਂ YouTube ਤੋਂ ਹਟਾ ਦੇਵਾਂਗੇ ਹਟਾਈ ਨਹੀਂ ਹਲ ਤੱਕ ਇਹ ਵੀ ਲੱਗਦਾ ਵੀ ਅੱਜ ਸ਼ਹਿਰ ਹਟੇ ਨਹੀਂ ਨਾ ਉਹਕੇ ਬੜੀ ਮਿਲਿਓ ਉੱਤ ਦੇ ਨਾਲ ਇੱਕ ਨੈਕਸਸ ਦੇ ਬੰਧਨ ਹੋ ਬਣਾਈ ਗਈ ਹੈ ਉਸ ਵੀਰੋ ਬੋਲ ਦਾ ਮਤਲਬ ਇਹ ਕੋਈ ਹੈ ਵੀ ਇਹ ਇਹਨਾਂ ਨੂੰ ਕੇਸਾਂ ਦੇ ਵਿੱਚੋਂ ਬਹੀ ਕਰਾਉਣਾ ਹੈ ਲੋਕਾਂ ਨੂੰ ਗਵਾਹਾਂ ਨੂੰ ਡਰਵਣਾ ਤਾਂ ਇਸੇ ਕਰਕੇ ਉਹ 12 ਮਿਲੀਅਨ ਕ੍ਰਾਸ ਕਰ ਚੁੱਕੀ ਹੈ ਦੂਜੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪਾਸੇ ਆਹ ਮੰਗੋ ਹਾਈ ਕੋਰਟ ਦੇ ਵਿੱਚ ਹਲਫਨਾਮਾ ਦੌਰ ਕਰਕੇ ਇਹ ਗੱਲ ਕਹਿੰਦੇ ਆ ਜੀ ਵੀਡੀਓ ਗੈਰ ਕਾਨੂੰਨੀ ਐ ਉਹ ਭਾਈ ਜੀ ਗੈਰ ਕਾਨੂੰਨੀ ਤਾਂ ਫਿਰ ਚਲਦੀ ਕਦੋਂ ਆ ਕੀ ਤੁਸੀਂ ਤੁਹਾਡੀ ਜਿਹੜੀ ਇੰਡੀਆ ਦੀ ਐਡਵਾਈਜ਼ਰੀ ਆ ਕਹਿੰਦੀ ਆ ਜੀ ਕਿਸੇ ਕ੍ਰਿਮੀਨਲ ਬੰਦੇ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਇੰਟਰਵਿਊ ਨਹੀਂ ਨਾ ਕਰੋ ਉਹਦੀ ਇੰਟਰਵਿਊ ਨਾ ਪ੍ਰਕਾਸ਼ਿਤ ਕਰੋ ਉਹ ਇੰਟਰਵਿਊ ਨਾ ਲਓ ਤੇ ਦੂਜੇ ਪਾਸੇ ਤੁਸੀਂ ਮਾਨ ਤੋਂ ਅਦਾਲਤ ਦੇ ਵਿੱਚ ਜਾ ਕੇ ਵੀ ਹਲਫਨਾਮਾ ਦੇ ਕੇ ਵੀ ਝੂਠ ਬੋਲ ਰਹੇ ਹੋ ਵੀ ਉਹ ਵੀ ਗਲਤ ਹੈ ਯਾਰ ਕਾਨੂੰਨੀ ਹੈ ਬਾਨੀ ਨਹੀਂ ਚਾਹੀਦੀ ਸੀ ਪਰ ਬਣਤਾ ਗਈ ਹੈ ਪਰ ਚੱਲ ਵੀ ਰਹੀ ਹੈ ਇਹ ਹਾਲ ਸਾਡੀਆਂ ਸਰਕਾਰਾਂ ਦਾ ਵੀਰੋ ਇਹ ਸਾਡੇ ਲੀਡਰਾਂ ਦਾ ਵੀਰੋ ਅੱਜ ਰੈਲੀ ਕਰ ਰਹੇ ਨੇ ਹੋਣਗੇ ਆਪਣੇ ਗਵਰਨਰ ਵੱੱਲੇ ਵਿੱਚ ਕੇਜਰੀਵਾਲ ਨੂੰ ਵੀ ਬੁਲਾਇਆ ਹੋਇਆ ਪਰ ਕੀ ਕਦੇ ਦੱਸਣਗੇ ਅਸੀਂ ਇਹ ਗਤੀਵਿਧੀਆਂ ਕਾਹਤੋਂ ਕਰ ਰਹੇ ਆ ਇਹ ਇੱਕ ਗਰੀਬ ਘਰ ਤੋਂ ਸਟਰਗਲ ਕਰਨ ਵਾਲਾ ਨੌਜਵਾਨ ਜਿਹੜਾ ਆਪਦੀ ਕਾਬਲੀਅਤ ਦੇ ਜਰੀਏ ਦੁਨੀਆ ਦੇ ਉੱਤੇ ਆਪਣੀ ਪਛਾਣ ਬਣਾ ਕੇ ਗਿਆ ਆਪ ਦਾ ਗੇਂਚੀ ਦਾ ਲੋਹਾ ਬਣਵਾ ਕੇ ਗਿਆ ਇਹਨੂੰ ਤੁਸੀਂ ਕਤਲ ਕਰਵਾ ਦਿੰਦੇ ਹੋ ਤੁਹਾਡੇ ਨਿਗਰਾਨੇ ਬੰਨ੍ਹੋ ਦੀ ਸਿਕਿਉਰਿਟੀ ਹਟਾਈ ਜਾਂਦੀ ਹੈ ਅਨਾਉਂਸ ਕਰੀ ਜਾਂਦੀ ਹੈ ਔਰ ਬਦਕਸੂਤੀ ਇਥੋਂ ਤੱਕ ਵੀ ਕਰ ਕਤਲ ਹੋਣ ਤੋਂ ਬਾਅਦ 1.5 ਘੰਟਾ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਕਨਾਂਗਾ ਤੱਕ ਵੀ ਨਹੀਂ ਲਾਉਂਦੇ ਤਾਂ ਤੁਸੀਂ ਸਿੱਧਾ ਹੀ ਕਹਦੇ ਹੋ ਵੀ ਜਿਹੜਾ ਕੋਈ ਨੌਜਵਾਨ ਗੈਸਟਾ ਨੂੰ ਬਿਨਾ ਪ੍ਰੋਫੀ ਦਿੱਤੇ ਹੋਏ ਜੇ ਬੜੰਦੀ ਕੋਸ਼ਿਸ਼ ਕਰੂਗਾ ਉਹਦਾ ਇਹੀ ਹਸ਼ਰ ਹੋਊਗਾ ਤੇ ਤੁਸੀਂ ਸਿੱਧਾ ਆਪ ਹੀ ਮਰਵਾ ਦਿਆ ਕਰੂਗਾ ਥੋੜਾ ਕਰ ਦਸੀਆਂ ਕਿ ਬਲ ਫੂਸੇ ਕਿਤਾ ਬਚ ਗਈ ਇਹ ਵੀ ਉਹ ਨਹੀਂ ਕੀਤਾ ਜੀ ਉਹ ਨਹੀਂ ਕੀਤਾ ਜਿਹੜਾ ਹੋ ਸਕਦਾ ਜੀ 1.5 ਸਾਲ ਹੋ ਗਿਆ ਸੀ ਲਗਾਤਾਰ ਕੱਟਾਂ ਛਾਣੀ ਜਾਂਦੇ ਆਂ ਹਰੇਕ ਕੋਰਟ ਦੇ ਉੱਤੇ ਵੀ ਦੇਖਿਆ ਹੁਣ ਇਹਨਾਂ ਦੀਆਂ ਗਵਾਹਾਂ ਜਿਹੜੀਆਂ ਇਹਨਾਂ ਦੇ ਖਿਲਾਫ ਧੁਕਤੀਆਂ ਸੀ ਕਿੱਦਾਂ ਮਿਲੀ ਧੁਕਤ ਦੇ ਅਨੁਸਾਰ ਇਹਨਾਂ ਨੇ ਮੋਹਨ ਦਾ ਕਤਲ ਕਰਵਾਤਾ ਗੋਇੰਦਵਾਲ ਦੇ ਵਿੱਚ ਕਿਉਂਕਿ ਉਸੇ ਤੋਂ ਲੀਕ ਜਿੜਦੀ ਸੀ ਉਸੇ ਦੇ ਫੋਨ ਤੋਂ ਗੱਲ ਹੁੰਦੀ ਸੀ ਉਹੀ ਇਹਨਾਂ ਦਾ ਰਿਡਾਇਟਰ ਸੀ ਪਰ ਇਹਨਾਂ ਨੂੰ ਸਾਰਾ ਪਤਾ ਸੀ ਕੱਲ ਨੂੰ ਚਲਾਨ ਪੇਸ਼ ਹੋਊਗਾ ਚਾਰਜ ਫਰੇਮ ਹੋਣਗੇ ਫਲਾਨੀ ਗਵਾਹੀ ਆਪਣੀ ਖਿਲਾਫ ਜੋ ਕੀ ਉਹ ਗਵਾਹਿਆਂ ਨੂੰ ਪਹਿਲਾਂ ਹੀ ਇਹਨੇ ਬੜੇ ਤਰੀਕੇ ਦੇ ਨਾਲ ਖਤਮ ਕੀਤਾ ਹੈ ਤੁਹਾਨੂੰ ਹੀ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਜਿੱਥੇ ਤਿੰਨ ਤਣ ਪਰਤਾਂ ਦੇ ਵਿੱਚ ਸਿਕਿਉਰਿਟੀ ਲੱਗੀ ਹੁੰਦੀ ਹੈ ਤੇ ਉੱਥੇ ਪੁਲਿਸ ਮੁਲਾਜ਼ਮ ਕੋਲੇ ਖੜੇ ਦੇਖਦੇ ਹੁੰਦੇ ਤੇ ਸ਼ਰਮ ਜਿਹੜੇ ਗੁੰਡੇ ਹੁੰਦੇ ਨੇ ਅੰਦਰ ਕਤਲ ਕਰੀ ਜਾਂਦੇ ਆ ਸੂਏ ਮਾਰ ਮਾਰ ਕੇ ਬੰਦੇ ਮਾਰੀ ਜਾਂਦੇ ਆ ਔਰ ਮੁਲਾਜ਼ਮ ਦੇ ਸਾਹਮਣੇ ਹਾਜ਼ਰੀ ਦੇ ਵਿੱਚ ਜੇਲ੍ਹ ਦੇ ਵਿੱਚ ਇਤੋਂ ਵੱਧ ਪ੍ਰੋਟੈਕਸ਼ਨ ਕਿੱਥੇ ਹੋ ਸਕਦੀ ਹੈ ਜਦੋਂ ਮਰਡਰ ਉੱਥੇ ਨਹੀਂ ਰੁਕ ਰਹੇ ਤਾਂ ਸਾਡੇ ਸਮਾਜ ਦੇ ਵਿੱਚ ਕਿਵੇਂ ਰੁਕਣਗੇ ਹੁਣ ਤੁਸੀਂ ਦੇਖ ਲੋ ਆ ਸਕਦੇ ਹੋ ਮੁਟਿਆ ਮਾੜੀ ਜੀ ਬਰਾਦਰ ਕਾੜ ਦੇ ਇਤੇ ਘਲੇ ਜਾਂਦੇ ਹਨ ਕਰਨੀੀਆਂ ਨੇ ਪਰ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮੀਨ ਦੀ ਆਲਸਾ ਦੇ ਨਾਲੋਂ ਪਰੰਤੂ ਮੇਰੀ ਵੀ ਗਲ ਦੇ ਹੱਥਾਂ ਤੇ ਹੁੰਦੀ ਹੈ ਤੇ ਹਰ ਕਦ ਕੀ ਕਰੀਏ ਕਿੱਡਾ ਵੱਡਾ ਸ਼ੱਕ ਪੈਦਾ ਕਰਤਾ ਹਰੇਕ ਬੰਦਾ ਚੋਰਨੀ ਆ ਹਰੇਕ ਬੰਦਾ ਬੇਈਮਾਨਨੀ ਆ ਪਰੰਤੂ ਇਹਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਦੀ ਪਰੋਣਿਆ ਫਿਰ ਵੀ ਲੱਗਦਾ ਜੀ ਕੱਪ ਚੱਕਦਾ ਕਿ ਕਿਸੇ ਪਾਸੇ ਹੋਰ ਨਿਕਾਏ ਇਦਾਂ ਦੀ ਡੇਟ ਰੋਸਕੀ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪੈਦਾ ਕਰਤੀ ਕਿ ਅਸੀਂ ਖੁਸ਼ੀ ਕੰਮੀ ਦੇ ਇਕੱਠੇ ਹੋਣ ਲੱਗੇ ਨੇ ਹਜ਼ਾਰ ਬਾਰ ਆਪ ਦਾ ਅੱਗਾ ਪਿੱਛਾ ਹੀ ਦੇਖੀ ਜਾਂਦੇ ਬੰਦਾ ਕੌਣ ਆ ਮੋਕਾ ਦੇ ਚਣ ਲੱਗੇ ਆ ਇੱਧਰ ਕੌਣ ਆ ਇੱਧਰ ਕੌਣ ਆ ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਤਲੱਗੇ ਹੋਈ ਜਾਂਦੀ ਭਲਾ ਨਹੀਂ ਇਹ ਗੱਲ ਦੱਸੋ ਇਹਨਾਂ ਦੀ ਸੁਰੱਖਿਆ ਜਿਹੜਾ ਬੰਦਾ ਖੁਦ ਮੈਂ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਿਕਿਉਰਿਟੀ ਮੰਗਾਂ ਕਿੰਨੀ ਕਮਾਦੀ ਕਰਦਾ ਹੈ ਫਾਡੇ ਸਰਕਾਰ ਕਿਉਂ ਨਹੀਂ ਇਹਨਾਂ ਕੰਜਰਾਂ ਨੂੰ ਇੱਕ ਜਗ੍ਹਾ ਦੇ ਵਿੱਚ ਇਕੱਠੇ ਕਰ ਦਈ ਆਪੇ ਵਾਲੇ ਵੱਢ ਕੇ ਤਾਂ ਮਰ ਜਾਣਗੇ ਥੋਪੋ ਨੂੰ ਕੁਝ ਹੁੰਦਾ ਤਾਂ ਡਗੜਤਾ ਆਉਂਦੀ ਨੀ ਪਰਦੇ ਨੇ ਤੁਸੀਂ ਕੱਲੇ ਕੱਲੇ ਹਸਲ ਦੇ ਉੱਤੇ ਸਰਕਾਰ ਦਾ ਗਵਰਨਮੈਂਟ ਦੇ ਨਾਗਰਿਕਾਂ ਜਿਹੜੇ ਇੱਜ਼ਤਦਾਰ ਨਾਗਰਿਕ ਨੇ ਟੈਕਸ ਪੇ ਕਰਦੇ ਤੁਸੀਂ ਉਹਨਾਂ ਦੀ ਕਮਾਈ ਇਹਨਾਂ ਗੁੰਡਿਆਂ ਦੇ ਉੱਤੇ ਇਹਨਾਂ ਦੀ ਸਿਕਿਉਰਿਟੀ ਦੇ ਉੱਤੇ ਖਰਚ ਕਰ ਰਹੇ ਹੋ ਨਾ ਕਿ ਮਾਣ ਜੋ ਸੁਪਰੀਮ ਕੋਰਟ ਨੇ ਲਿਖਿਆ ਹੈ ਵੀ ਜਿੰਨੇ ਟੈਕਸ ਪੇ ਕਰਨ ਵਾਲੇ ਮੇਰੇ ਦੇਸ਼ ਦੇ ਕਰਦਾਤਾ ਨੇ ਉਹਨਾਂ ਦੀ ਇੱਕ ਕਮੇਟੀ ਬਣੇ ਉਹਨਾਂ ਦੀ ਤੋ ਕਥਾ ਕੀਤਾ ਹੋਇਆ ਪੈਸਾ ਜਿੱਥੇ ਖਰਚ ਕਰੋ ਉਹਨਾਂ ਦੀ ਰਹਿ ਲਈ ਜਾਵੇ ਉਹ ਪੈਸਾ ਦੇਸ਼ ਦੇ ਵਿਕਾਸ ਦੇ ਵਿੱਚ ਲੱਗੇ ਸਾਇੰਸ ਦੇ ਉੱਤੇ ਲੱਗੇ ਮੈਡੀਕਲ ਸਹੂਲਤਾਂਾਂ ਦੇ ਉੱਤੇ ਲੱਗੇ ਨਾਗਰਿਕਾਂ ਦੀ ਦੇਹਤਰੀ ਦੇ ਬਾਅਦ ਚੋਂ ਪੈਸਾ ਲੱਗੇ ਤੇ ਤੁਸੀਂ ਨਾ ਹੁੰਦਾ ਵੀ ਖਤਰ ਪੈਸਾ ਲਾ ਰਹੇ ਹਾਂ ਸਾਡਾ ਸਾਡਾ ਜਿਹੜਾ ਨੂੰ ਤੁਸੀਂ ਹੋਸਟਲ ਬਣਾ ਕੇ ਰੱਖ ਦਿੱਤਾ ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਦੇਖੀਆਂ ਹੁਣ ਇਹ ਕਿਦਾਂ ਫੁੱਲਾਂ ਵਾਲੀ ਰਿਆਈ ਦੇ ਤੈਨੂੰ ਘੋਲ ਪੈਣੀ ਰਿਕਾਰਡ ਜੇਲ੍ਹ ਦੌਰ ਤੋਂ ਪਿਛਲੇ ਦਿਨੀ ਤੁਸੀਂ ਇੱਕ ਇਹਨਾਂ ਨੇ ਕਾਇਸੀ ਦੀ ਸਰਕਾਰ ਦੇ ਜਵਾਈ ਕੈਪਸ਼ਨ ਪਾਇਆ ਸੀ ਐਤਨਾਂ ਉੱਤੇ ਲਿਖ ਕੇ ਤਾਂ ਬੇਸ਼ਕ ਉਹ 24 ਘੰਟਿਆਂ ਜੀ ਰਿਮੂਵ ਕਰਤਾ ਪਰੰਤੂ ਫੇਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੱਦ ਤੱਕ ਉਹ ਤਾਂ ਉਹ ਜਿਵੇਂ ਦੀ ਇਹ ਸਰਕਾਰ ਦੇ ਜਵਾਈ ਕਹਿਣ ਦੀ ਹਿੰਮਤ ਹੋਈ ਹੈ ਤਾਂ ਜੇ ਤੁਸੀਂ ਜਵਾਈਆਂ ਨੂੰ ਭਾਈ ਰੱਖ ਦੋ ਫੇਰ ਹੀ ਕਹਿੰਦੇ ਅਗਲੇ ਸੋ ਗਵਰਨਮੈਂਟ ਬਿਲਕੁਲ ਇਸ ਨਾਮਲੇ ਤੇ ਹੱਥ ਖੜੇ ਕਰੀ ਖੜੀ ਹੈ ਦੋ ਗੱਲਾਂ ਨੇ ਜਾਂ ਤਾਂ ਇਹ ਇੰਨੀ ਕਮਜ਼ੋਰ ਨੇ ਵੇਰ ਦਾ ਕੋਈ ਬੋਸਵਾ ਲੈਣ ਦੀ ਫੈਕਟਰੀ ਹੈ ਨਹੀਂ ਜਾਂ ਇਹ ਇੰਨੇ ਬੇਈਮਾਨੀ ਦੀ ਗੈਂਗਸਟਰਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਵੀ ਨਹੀਂ ਜਿੱਪਾਂ ਦੇ ਵਿੱਚ ਜਾ ਰਿਹਾ ਦੋ ਗੱਲਾਂ ਤਾਂ ਹੈਗੀਆਂ ਨੇ ਨਹੀਂ ਸਰਕਾਰ ਆਪਣਾ ਰਾਜ ਘਰ ਨੂੰ ਨਵਾਵੇ ਤਾਂ ਕੋਈ ਕੌਣ ਰੋਕ ਸਕਦਾ ਅਸੀਂ ਇੰਨਾ ਵੱਡਾ ਬਦਲਾ ਲੈ ਕੇ ਆਏ ਸਾਨੂੰ ਨਹੀਂ ਪਤਾ ਸੀ ਇਹ ਬਦਲਾ ਸਾਡੀਆਂ ਜ਼ਿੰਦਗੀਆਂ ਨੂੰ ਇਸ ਤਰ੍ਹਾਂ ਇੰਨਾ ਜ਼ਿਆਦਾ ਤਬਾਹ ਕਰ ਦੇਊਗਾ ਇਹਨਾਂ ਦੀ ਇੰਨੀ ਬਿਜਲੀ ਭਾਰ ਨੂੰ ਲੱਖਾਂ ਐਨਆਰਆਈਆਂ ਦੇ ਆਏ ਬਰੇਸ਼ਾਂ ਕੇ ਬੈਠਾਂ ਨੇ ਮਾਣਾਂ ਦੇ ਵਿੱਚ ਵੀ ਇਹ ਸੀਗਾ ਬਹਿਣ ਵੀ ਪਤਾ ਨਹੀਂ ਨਵੇਂ ਬੰਦੇ ਆ ਕੇ ਕੀ ਕਰ ਦੇਉਗੇ ਇਹਨਾਂ ਨੂੰ ਤਾਂ ਸਾਡਾ ਦੋਰਾ ਹੀ ਗਲਤ ਕਰਤਾ ਬਿਲਕੁਲ ਆਹ ਤੁਹਾਡੇ ਸਾਹਮਣੇ ਦੇਖ ਲਓ ਜਿਹੜਾ ਬੱਚਾ ਦੋ ਮਕਾਨ ਕਮਰਿਆਂ ਦੇ ਮਕਾਨ ਤੋਂ ਉੱਠ ਕੇ ਜਿਹੜਾ ਜਵਾਨ ਮਾਰੀਆਂ ਤੱਕ ਪਹੁੰਚਾ ਸੀ ਤਾਂ ਸਾਨੂੰ ਇਹ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪੈਰੀ ਹੱਥ ਨਹੀਂ ਲਾਏ ਸਾਨੂੰ ਕਮਾਈ ਅਸੀਂ ਤਾਂ ਕਰ ਸਕਦੇ ਆ ਜੇ ਅਸੀਂ ਗੁੰਡਿਆਂ ਦੀ ਅਧੀਨਗੀ ਕਬੂਲਾਂਗੇ じゃ ਤਾਨੂੰ ਆਪਦੇ ਇਲਾਕੇ ਦਾ ਗੁੰਡਾ ਭਰਨਾ ਪਈਆ ਜੇ ਲੋ ਨੂੰ ਸਾਨੂੰ ਜਾਂਦਾ ਉਹਦਾ ਹਿੱਸਾ ਦੇਣਾ ਪਊਗਾ ਫਿਰ ਅਸੀਂ ਜਾ ਕੇ ਆਪਦੇ ਇਲਾਕੇ ਚ ਬਿੱਤਰ ਸਕਦੇ ਆ ਕੀ ਅਸੀਂ ਇਹਨਾ ਕਰਨਾ ਕਰਦੇ ਇਹ ਭਗਵਾਨ ਨੇ ਕੀ ਆਈ ਸੀ ਪੂਰ ਸਬਤਲਾ ਦੀ ਸਰਕਾਰ ਨੇ 8 ਮਹੀਨਿਆਂ ਦੀ ਸਿੱਤ ਬਿਠਾਈ 15 ਦਿਨ ਦੇ ਵਿੱਚ ਰਿਪੋਰਟ ਦੇਣ ਲਈ ਕਿਹਾ 9 ਮਹੀਨਿਆਂ ਬਾਅਦ 8 ਮਹੀਨਿਆਂ ਬਾਅਦ ਜਾ ਕੇ ਰਿਪੋਰਟ ਦਿੰਦੇ ਤੇ ਜਾ ਕੇ ਕਹਿ ਦਿੰਦੇ ਇਹ ਕੰਮ ਤਾਂ ਹੀ ਕਿਸੇ ਅਣਪਛਾਤੇ ਬੰਦੇ ਆ ਦੇ ਦੇਖੋ ਅਦਾਲਤ ਦੇ ਵਾਸਤੇ ਵੀ ਇਹਨਾਂ ਦਾ ਹਾਈ ਮਾਂਜੋ ਹਾਈ ਕੋਰਟ ਦਾ ਵੀ ਗਾਰ ਇਹਨਾਂ ਦੇ ਇੱਕ ਤੇ ਨੇ ਜਿਹੜੇ ਹੈਗੇ ਇਹਨਾਂ ਦੇ ਕਿਉਂਕਿ ਇਹ ਨੈਕਸਸ ਬਣਿਆ ਹੋਇਆ ਹੈ ਇਹ ਇੱਕ ਬਹੁਤ ਵੱਡਾ ਜਿਹੜਾ ਅਸਲ ਤੌਰ ਤੇ ਕੀ ਕਮਾ ਉਹਦੇ ਵਿੱਚ ਨੈਕਸਸ ਹੀ ਹੈ ਵੀ ਜਿਹੜਾ ਰਲੇ ਹੋਏ ਨੇ ਸਾਰੇ ਜੇ ਕਿਸੇ ਕੋਲ ਐਫ ਆਈ ਆਰ ਕਰਦੇ ਜੇ ਕਿਸੇ ਜ਼ਿੰਮੇਵਾਰ ਬੰਦੇ ਨੂੰ ਉਹਦੇ ਉੱਤੇ ਉਂਗਲੀ ਧਰਦੇ ਤਾਂ ਉਹ ਖੁਦ ਫਸਦੇ ਹੈ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਤੁਹਾਡਾ ਇਹ ਕੰਸਟ੍ਰਾਈਕ ਕੈਨੇਡਾ ਪੱਤ ਜਾ ਹੋਇਆ ਵੀਰੋ ਪ੍ਰਕਾਸ਼ਤ ਹੋ ਆਪਣੇ ਚੈਨਲਾਂ ਤੇ ਚੱਲਣ ਤੋਂ ਪਹਿਲੇ ਹੀ ਭੱਜ ਗਿਆ ਸੀ ਕਿ ਤੁਹਾਨੂੰ ਪਤਾ ਨਹੀਂ ਕਿ ਪੁਰਸਾਰੇ ਵੀਰ ਖੜੇ ਨੇ ਪੈਨਸ਼ਨ ਦੇ ਕੋਲੇ ਜਾ ਕੇ ਪੈਨਸ਼ਨ ਛੱਡ ਕੇ ਤੁਸੀਂ ਕੈਨੇਡਾ ਭੱਜ ਜਉਂਗੇ ਅਗਲਾ ਸਾਲ ਪਾਰ ਤੱਕ ਇੱਕ ਕਦਮ ਲਏ ਵੀ ਸੋਚੀਏ ਕਰਦਾ ਮੇਰੀ ਪੱਕੀ ਹੋਈ ਬਸਲੇ ਨੂੰ ਸਾਰੀ ਉਮਰ ਜਉਂਦੀ ਹੈ ਇਹ ਕਿਤੇ ਖਰਾਬ ਨਾ ਹੋ ਜੇ ਡਰ ਕੇ ਬੰਦਾ ਨੌਕਰੀ ਕਰਦਾ ਹੈ ਰਿਟਾਇਰਮੈਂਟ ਦੇ ਨੇੜੇ ਜਾ ਕੇ ਇਥੇ ਇਫੈਕਟਰ ਸਾਹਿਬ ਨੇ ਬਿਆਨ ਲਿਆ ਨਾ ਵੀ ਨਾ ਹੋਵੇ ਛੱਡ ਕੇ ਇਥੋਂ ਕਰੋ ਤੁਸੀਂ ਪੁਛ ਪ੍ਰਤਾਲ ਕੀਤੀ ਵੀ ਕੋਈ ਬੰਦਾ ਦਿਨਾਂ ਛੁੱਟੀ ਲੈ ਕੇ ਤੁਹਾਡੇ ਮੈਦਮੇ ਦਾ ਕਨੇਡਾ ਭੱਜ ਗਿਆ ਬਲੇ ਕਿ ਸੀ ਮਿਲ ਪੁੱਛਉਂਦੇ ਕਿਉਂਕਿ ਤੁਹਾਨੂੰ ਸਾਰਾ ਪਤਾ ਹੈ ਤੁਹਾਡੀ ਦੇਖ ਰੇਖ ਦੇ ਵਿੱਚ ਸਾਰਾ ਕੰਮ ਹੋਇਆ ਤੁਸੀਂ ਕਹਿੰਦੇ ਹੋ ਕਿ ਫਿਰ ਜੇ ਤੁਸੀਂ ਰਾਜਸਥਾਨ ਦੇ ਵਿੱਚ ਬੰਨੀ ਹੈ ਜੇ ਰਾਜਸਥਾਨ ਦਾ ਨਾਮ ਲੈ ਰਹੋ ਭਾਈ ਵੀ ਬਰਾਂਦਰ ਚਾਰ ਜੀ ਜੰਨੇ ਹੋ ਇੱਕ ਦੂਜੇ ਤੋਂ ਗਰੰਟਰ ਲੈਣ ਨੂੰ ਕਿ ਸਾਰੀ ਡਾਕੂਮੈਂਟੇਸ਼ਨ ਸਾਰੀ ਹੁੰਦੀ ਹੈ ਕਰਵਾਈ ਪੂਰੀ ਕਿ ਕਿੱਡੀ ਦੀ ਬਾਹ ਫੜਾ ਕੇ ਤੁਸੀਂ ਦੂਜੀ ਵਾਰ ਚੜ੍ਹ ਜੰਨੇ ਹੋ ਪਤਾ ਤੁਹਾਨੂੰ ਸਾਰਾ ਸੋਨੂੰ ਵੀ ਪਤਾ ਸੱਤ ਤੇ ਅੱਠ ਦੀ ਰਾਤ ਨੂੰ ਕਿੱਥੇ ਰੱਖਿਆ ਤੁਸੀਂ ਪਰ ਦੱਸਣਾ ਨਹੀਂ ਚਾਹੁੰਦੇ ਤੁਸੀਂ ਮੇਰੇ ਪੁੱਤ ਦੇ ਜਸਤ ਨੂੰ ਲਿਖਣਾ ਚਾਹੁੰਦੇ ਹੋ ਕੋਈ ਗੱਲ ਨਹੀਂ ਮੈਨੂੰ ਦਰਸ਼ਨ ਕਰਾ ਮਿਲਣਾ ਹੈ ਮੈਂ ਜਵਾਕ ਪਹੁੰਚੂਗਾ ਮੈਂ ਨੂੰ ਨਹੀਂ ਮੁੜੇਗਾ ਦਵਾਰੇ ਪਰੰਤੂ ਥੋੜੀ ਉਸ ਕਟਿਆ ਗੰਮੂ ਇਹ ਜਨਤਾ ਦੇਖ ਰਹੀ ਹੈ ਸਾਰੀ ਮੈਂ ਤੁਹਾਨੂੰ ਥੋੜੇ ਮੂਰੇ ਅੱਧਾ ਘੰਟਾ ਮੇਰਾ ਬੋਲਣ ਦਾ ਮਕਸਦ ਇਹੀ ਹੈ ਮੈਨੂੰ ਜਸਟਿਸ ਨਹੀਂ ਦੇਣ ਲੱਗੇ ਠੀਕ ਹੈ ਮਾਂ ਜੋ ਕੋਰਟ ਆਪਣੀ ਬਾਹਰ ਲਾਉਣੀਆਂ ਨੇ ਪਰੰਤੂ ਇਹਨਾਂ ਨੇ ਕਿੰਨਾ ਹਸਾਸ਼ ਦੇ ਦੇ ਇੱਕ ਵਕੀਲਾ ਨਹੀਂ ਭਾਈ ਫੌਜ ਖੜੀ ਹੈ ਹਰੇਕ ਨੇ ਨੰਮੀ ਅਪਲੀਕੇਸ਼ਨ ਆਪ ਦੇ ਲਾ ਦੇਈਆਂ ਆਖਰ ਨੂੰ ਕਾਨੂੰਨੀ ਪ੍ਰਕਿਰਿਆ ਨੂੰ ਵੀ ਨਿਭਾਉਣਾ ਇੱਕ ਫਰਜ਼ ਹੈ ਤਾਂ ਜੱਜ ਸਾਹਿਬਾਨ ਆ ਦੇ ਡੇਰੇ ਤੋਂ ਬਾਹਰ ਕਿੱਦਾਂ ਜਾ ਸਕਦੇ ਆ ਕਿਤੇ ਸਰਕਾਰ ਦੀ ਉਹਨੂੰ ਲੇਟ ਕਰਨ ਤੇ ਲੱਗੀ ਐ ਤੇ ਦੋਸ਼ੀਆਂ ਨੇ ਤਾਂ ਲੇਟ ਕਰਨੀ ਕਰਨਾ ਉਹਨਾਂ ਦਾ ਕਿਚਾ ਰੌਣੀ ਰੌਣੀ ਜਿਹੜੀ ਲਈ ਗੱਲ ਦੇ ਚਾਰਜ ਫਰੇਮ ਹੋਣਿਆ ਅੱਜ 8 ਤਰੀਕਾ ਪੈ ਗਈਆਂ ਚਾਰਜ ਫਰੇਮ ਹੁੰਦੇ ਨੇ ਪਰੰਤੂ ਲੱਗਾਂਗੇ ਹੁੰਦੇ ਆਈ ਵਾਰ ਨੀ ਐਪਲੀਕੇਸ਼ਨ ਲਾਦ ਨੀ ਆਈ ਵਾਰ ਨੀ ਐਪਲੀਕੇਸ਼ਨ ਲਾਦਣੀ ਅਸੀਂ ਗੱਲਾਂ ਕਰਦੇ ਆ ਪੰਥ ਦੀਆਂ ਗੱਲਾਂ ਕਰਦੇ ਸਾਡੇ ਇੱਕੇ ਦੀਆਂ ਸਾਡੇ ਇੱਕਾ ਕਿੱਥੇ ਆ ਅੱਜ ਸਿਰਫ ਤੇ ਬਈ ਨਾਲੇ ਪੱਗ ਮੇਸ਼ੇ ਵਕੀਲ ਭਰਾਵਾਂ ਦਾ ਪੇਸ਼ਾ ਹੈ ਰੋਜ਼ਾਰ ਹਨ ਮੰਨਦੇ ਇਸ ਗੱਲ ਨੂੰ ਪਰ ਰੇਡਾਰ ਦਾ ਮਤਲਬ ਵੀ ਇਹ ਨਹੀਂ ਹੁੰਦਾ ਤੇ ਕੱਲ ਨੂੰ ਕੋਈ ਬੰਦਾ ਮੈਨੂੰ ਠੇਕੇ ਤੇ ਕਹਿੰਦੇ ਆਪ ਦਾ ਚਾਹ 10 ਹੋਟਲਾ ਵੇਚ ਲੈ ਤਾਂ ਤੂੰ ਚੰਗੀ ਕਮਾਈ ਹੋ ਜੂਗੀ ਪਰੰਤੂ ਮੇਰੀ ਆਤਮਾ ਦੇ ਵਿੱਚ ਉਕੁੰਗੀ ਕਿ ਤੇਰਾ ਪੁੱਤ ਤਾਂ ਨੂੰ ਜੀ ਰੋਟੀ ਦੇਖੇਗਾ ਤੂੰ ਬੋਤਲਾਂ ਵੇਚ ਕੇ ਪੈਸਾ ਕਿਉਂ ਕਮਾਉਣਾ ਤੂੰ ਕਿਸੇ ਦੇ ਘਰੇ ਸ਼ਰਾਬ ਵੇਚ ਕੇ ਪੈਸਾ ਕਿਉਂ ਕਮਾਉਣਾ ਹਰੇਕ ਬੰਦੇ ਦੀ ਆਤਮਾ ਸਵਾਲ ਪੁੱਛਦੀ ਹੈ ਨੂੰ ਤੁਸੀਂ ਸਿਰ ਤੇ ਪੈਗ ਲੰਬੋ ਸਾਡਾ ਇੰਸਟਿਕਰ ਉਹ ਤੁਹਾਡੇ ਲਾਕੇ ਦਾ ਜਵਾਬ ਹੈ ਕੱਲ ਤੁਹਾਡੀ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਮਿਸ਼ਰ ਤੇ ਡੰਕਾ ਬਜਾ ਕੇ ਦੁਨੀਆ ਤੋਂ ਗਿਆ ਭਈ ਉਹਦਾ ਦੋ ਰਹਿਣੇ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਧੰਨੀਆਂ ਨੇ ਆ ਕੇ ਕਤਲ ਕਰਤਾ ਉਹ ਤੁਸੀਂ ਅੱਜ ਉਹਦੀਆਂ ਬਕਾਹਾਤਾਂ ਕਰਨ ਕਰਕੇ ਖੜੇ ਹੋ ਨਾ ਮੈਨੂੰ ਆਪਦੇ ਪੰਖ ਤੇ ਆਪਦੇ ਭਾਈਚਾਰੇ ਤੇ ਵੀ ਯਾਰ ਕਈ ਯਾਰੀ ਅਫਸੋਸ ਯਾਰ ਹੁੰਦਾ ਇਸ ਗੱਲ ਦਾ ਉਹ ਤੁਸੀਂ ਤਾਂ ਮੈਨੂੰ ਕੁੱਲਾ ਨਾਂ ਛੱਡੋਗਾ ਕੀ ਬਾਈ ਬਤਿਹਵਾ ਤੁਹਾਨੂੰ ਜੇ ਇੱਕ ਕਲੇਮ ਫੀਸ ਨਾ ਦੇਊਗਾ ਤਾਂ ਕਿੰਨੀਆਂ ਗੀਫੇ ਲੈ ਲਓਗੇ ਤਾਂ ਇਸੇ ਤੁਹਾਨੂੰ ਇਹ ਬੜੇ ਦੇ ਦੇਣਗੇ ਭਰੋ ਦੇ ਵਿੱਚ ਕਲਕਾਰੀਆਂ ਹੋਣੀਆਂ ਉਹਦੇ ਵਿੱਚ ਮੇਰੇ ਸਾਹ ਅਗਾਂ ਦੇ ਸੰਧੂਰ ਹੋਣਗੇ ਜਿਹੜਾ ਤੁਹਾਨੂੰ ਇਹ ਪੈਸਾ ਦੇਣਗੇ ਇਹ ਪੈਸਾ ਗੈਰਾਂ ਕਿਚੂ ਨਾਲ ਅੱਧੇ ਵੀ ਕਰਾਉਂਦੇ ਇਹ ਲੋਕਾਂ ਦੇ ਗਾਲ ਵੱਢ ਕੇ ਪੈਸਾ ਕਮਾਉਂਦੇ ਭਰਾਵੋ ਇਹੋ ਜੇ ਲੀਡਰਾਂ ਨੂੰ ਇਹੋ ਜੇ ਸਰਕਾਰਾਂ ਵਾਲੇ ਨੂੰ ਮੂੰਹ ਨਾ ਲਾਓ ਆ ਕੰਮ ਤੁਹਾਡੇ ਕੋਲ ਇਲੈਕਸ਼ਨ ਆ ਜਾਣੀਆਂ ਤੁਸੀਂ ਫੇਰ ਭੁੱਜੋਗੇ ਮੇਰੇ ਮੇਰੇ ਵਰਗੇ ਲੱਖਾਂ ਹੀ ਰੋਣ ਵੀ ਇਹਨਾਂ ਨੇ ਸਤੰਗ ਦੇ ਵਿੱਚ ਗਲੀਆਂ ਦੇ ਵਿੱਚ ਅਸੀਂ ਸਾਰਾ ਕੁਝ ਛੱਡ ਛੜਾ ਕੇ ਜਿਹੜੇ ਅਮਰੀਕਾ ਵਰਗੇ ਮੁਲਕਾਂ ਨੂੰ ਲੋਕ ਡੰਕੀਆਂ ਲਾ ਲਾ ਕੇ ਮੋਤਨਾ ਸਾਂਗੀਆਂ ਲਾ ਲਾ ਕੇ ਜਾਂਦੇ ਆ ਉਹ ਅਸੀਂ ਉਹ ਸਭ ਕੁਝ ਛੱਡ ਕੇ ਆਪਦੇ ਖਿੱਤੇ ਚ ਆ ਗਏ ਸੀ ਪਰ ਸਾਨੂੰ ਇਹਨਾਂ ਨੇ ਕਿਤੋਂ ਨਾਲ ਨਹੀਂ ਛੱਡਿਆ ਐਡੇ ਵੱਡੇ ਮਹਿਲਾਂ ਨੂੰ ਜਿੰਦੇ ਲਾ ਕੇ ਤੁਰ ਗਏ ਕਾਹਦੇ ਲਈ ਕੀ ਚੱਕਿਆ ਸੀ ਕਿਸੇ ਦਾ ਸੀ ਤਾਂ ਮੇਰੀ ਥੋੜੀ ਜਨਤਾ ਦੇ ਅੱਗੇ ਇਹ ਕੋਈ ਹੱਥ ਜੋ ਕੇ ਬੇਨਤੀ ਹੈ ਆ ਆਓ ਬੇਟਾ ਜੀ ਗੀਰਵਾਲ ਸੌ ਦੇ ਕੋਲ ਸੌ ਬੱਤ ਮੈਰੂ ਗਰੰਟੀਆਂ ਦਾ ਗਰੰਟੀ ਮੰਗ ਲਿਓ ਇੱਕ ਮੰਗ ਲਓ ਸਾਹਾਂ ਦੀ ਮੰਗ ਲਓ ਵੀ ਸਾਡੇ ਕਮਾ ਕੇ ਆਪੇ ਖਾ ਲਾਂਗੇ ਅਸੀਂ ਤੁਹਾਡੇ ਲੰਗਤੇ ਨਹੀਂ ਤੁਹਾਡੇ ਦਰਦ ਉੱਤੇ ਅਸੀਂ ਅਸੀਂ ਸਾਨੂੰ ਕਿਸੇ ਨੇ ਗਰੰਟੀ ਨਹੀਂ ਦਿੱਤੀ ਮੈਂ ਆਪ ਇੱਕ ਮੋਵਰ ਕਲਾਸ ਦਾ ਵਿਅਕਤੀ ਹਾਂ ਜੀ ਆਜ ਤੱਕ ਪਹੁੰਚੇ ਤਾਂ ਮੇਰੇ ਬੱਬਰ ਛੇ ਵੀ ਉੱਥੇ ਆ ਬਿਨੂੰ ਮੈਨੂੰ ਐਜੂਕੇਸ਼ਨ ਨੇ ਪਹੁੰਚਾਇਆ ਮੇਰੇ ਪਰਿਵਾਰ ਚ ਪੜ੍ਹਾਈ ਲਿਖਾਈ ਲਈ ਸੀ ਤਰੱਕੀ ਕੀਤੀ ਉਹਨੇ ਮੈਨੂੰ ਉੱਥੇ ਕਹੇ ਪਹੁੰਚਾਇਆ ਤੁਹਾਡੀਆਂ ਗਰੰਟੀਆਂ ਨਹੀਂ ਕੋਤੋਂ ਤਾਂ ਆਦੇ ਆਪ ਨੂੰ ਸਮਝੋ ਤੁਸੀਂਾਨੂੰ ਕੋਈ ਤੋਰਫੀ ਨਹੀਂ ਆਉਣੀ ਕੋ ਸਾਡੇ ਚੈਨਜ ਕੋਈ ਬੈਂਕ ਤੇ ਕਰਦਾ ਥੋੜੇ ਦਰਾਂ ਦੇ ਚੱਲ ਕੇ ਆਉਣ ਦੇ ਨੂੰ ਸਵਾਲ ਆਜ ਨੂੰ ਪੁੱਛੋ ਸਿੱਧੂ ਮੂਸੇਵਾਲੇ ਨੇ ਕੀ ਕਸੂਰ ਕੀਤਾ ਸੀ ਕਿਉਂ ਤੁਹਾਡੇ ਤੇ ਇਹ ਨਾ ਨਾ ਬੱਤੀ ਇਹਦੇ ਬਾਹਰ ਦੇ ਵਿੱਚ ਇਹ ਤੇ ਸਲਤਾਨੀਆਂ ਗਰਨੇਡ ਲੈ ਕੇ ਸਾਡੇ ਘਰ ਦੇ ਆਸ-ਪਾਸੇ ਕੰਧਰੇ ਕੀ ਕਰਾ ਦੀ ਸਾਡਾ ਤੁਹਾਡੀ ਪੁਲਿਸ ਕਿੱਥੇ ਦਿੱਤੀ ਹੋਈ ਸੀ ਤੁਸੀਂ ਕਹਿੰਦੇ ਰਾਜ ਸਾਹਿਬ ਦੀ ਜੇਹ ਦੇ ਵਿੱਚ ਗੋਗਾ ਮੜੀ ਸਾਹਿਬ ਜਿਹਨਾਂ ਦਾ ਪਿੱਛੇ ਦੇ ਕਤਲ ਹੋਇਆ Rajput ਭਰਾ ਨੇ ਉਹ ਉਹਨਾਂ ਦੇ ਕਤਲ ਦੀ ਪਲਾਨਿੰਗ ਬਣਦੀ ਸੀ ਬਠਿੰਡਰ ਜੇਹ ਦੇ ਵਿੱਚ ਸਾਡੀ ਪੁਲਿਸ ਨੇ ਪਤਾ ਲਾ ਲਿਆ ਬੜੀ ਇੰਟੈਲੀਜੈਂਸ ਹੈ ਕਿ ਕਤਲ ਦੀ ਜੋਨ ਨਾ ਬਣ ਰਹੀ ਹੈ ਤੇ ਗੁੱਗਾ ਮਾੜੀ ਸਾਹਿਬ ਦਾ ਕਤਲ ਹੋ ਸਕਦਾ ਹੈ ਚੰਗੀ ਗੱਲ ਹੈ ਸਾਨੂੰ ਵੀ ਬਹੁਤ ਵਧੀਆ ਲੱਗੀ ਵੀ ਤੁਸੀਂ ਅਡਵਾਂਸ ਸੂਚਨਾ ਦਿੱਤੀ ਰਾਜਸਥਾਨ ਪੁਲਿਸ ਨੇ ਉਹ ਠੀਕ 15 ਦਿਨਾਂ ਦੇ ਬਾਅਦ ਉਸੇ ਇੱਕ ਦੋਸ਼ੀ ਨੇ ਜਿਹੜੇ ਤੋਂ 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 ਆ ਪਲਾਨ ਵੀ ਕਤਲ ਕਰਦੇ ਸੀ ਨਾ ਜਿਹੜੇ ਕਤਲ ਦੀ ਪੁਰਾਮੀ ਕਰ ਰਹੇ ਸੀ ਉਹਨਾਂ ਨੇ ਹੀ ਵੀਡੀਓ ਸ਼ੂਟ ਕਰਨ ਦਾ ਪੂਰਾ ਪਲਾਨ ਬਣਾ ਲਿਆ ਇੱਕ ਨੂੰ ਦੋ ਬਣਾ ਲੀਆਂ ਤੁਹਾਨੂੰ ਪਤਾ ਨਹੀਂ ਲੱਗਿਆ ਥੋੜਾ ਸਾਡੇ ਦੀਆਂ ਕੀ ਦੁਸ਼ਮਣੀਆਂ ਠੀਕ ਹੈ ਰੱਖਿਆ ਕਰੋ ਅਸੀਂ ਕਹਿੰਦੇ ਰਾਜਸਭਾ ਨੂੰ ਵੀ ਕਰੋ ਪਰੰਤੂ ਸਾਡੇ ਰਾਜ ਤੁਹਾਡਾ ਕਾਹਦਾ ਜਾਣਦਾ ਸੋ ਭਾਵਕ ਹੋਣਾ ਕੋਈ ਵਾਰੀ ਬੰਦੇ ਜਾਂਦਾ ਕੋਈ ਸ਼ਬਦ ਵੱਧ ਕਰਕੇ ਵੀ ਸੰਗਤ ਮਾਫ਼ ਕਰਨੀ ਚਾਹੀਦਾ ਕੋਈ ਸ਼ਬਦ ਤੁਹਾਡੀ ਸ਼ਾਨ ਦੇ ਖਿਲਾਫ ਕਹਿ ਦਿਆ ਹੋਣਾ ਦਾ ਹੱਥ ਜੋੜ ਕੇ ਮਾਫੀ ਚਾਹ ਰਾਂ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਕੀ